ਲੈ ਵੀ ਗੋਪੀ, ਇੱਕ ਸਵਾਲ ਦਾ ਜਵਾਬ ਦੇ।
ਹਾਂਜੀ ਭਾਜੀ, ਪੁੱਛੋ।
ਪੰਜ ਖਰਗੋਸ਼ ਪੰਜ ਸੇਬਾਂ ਨੂੰ ਪੰਜ ਮਿੰਟਾਂ 'ਚ ਖਾਂਦੇ ਆ।
ਹਾਂਜੀ।
ਤੇ ਵੀਹ ਖਰਗੋਸ਼ ਵੀਹ ਮਿੰਟਾਂ 'ਚ ਕਿੰਨੇ ਸੇਬ ਖਾਣਗੇ?
ਅੱਛਾ ਜੀ।
ਹਾਂ।
ਹਮ, ਵੀਹ ਮਿੰਟ।
ਵੀਹ ਮਿੰਟਾਂ 'ਚ ਕਿੰਨੇ ਸੇਬ ਖਾਣਗੇ ਵੀਹ ਖਰਗੋਸ਼?
ਅੱਛਾ ਜੀ, ਤੇ
ਦੱਸ।
ਚਾਲੀ।
ਚਾਲੀ ਕਿਵੇਂ?
ਹੂੰ।
ਨਹੀਂ, ਚਾਲੀ ਨਹੀਂ।
ਅੱਛਾ ਜੀ।
ਹਾਂ, ਵੀਹ ਖਰਗੋਸ਼ ਵੀਹ ਮਿੰਟਾਂ 'ਚ ਕਿੰਨੇ ਸੇਬ ਖਾਣਗੇ?
ਅੱਛਾ ਜੀ।
ਪੰਜ ਖਰਗੋਸ਼ ਪੰਜ ਮਿੰਟਾਂ 'ਚ ਪੰਜ ਸੇਬ ਖਾਂਦੇ ਆ।
ਹੂੰ।
ਤੇ ਵੀਹ ਵੀਹ ਮਿੰਟਾਂ 'ਚ ਕਿੰਨੇ ਖਾਣਗੇ?
ਵੀਹਾਂ ਮਿੰਟਾਂ 'ਚ?
ਹਾਂ, ਵੀਹ ਖਰਗੋਸ਼ ਕਿੰਨੇ ਸੇਬ ਖਾਣਗੇ?
ਪੰਜਾਹ।
ਨਹੀਂ, ਪੰਜਾਬ ਨਹੀਂ।
ਅੱਛਾ ਜੀ।
ਬੜਾ ਦਿਮਾਗ ਵਾਲਾ ਸਵਾਲ ਆ ਇਹ।
ਅੱਛਾ ਜੀ।
ਦਿਮਾਗ ਤੇਜ਼ ਕਰਨ ਵਾਲਾ, ਦਿਮਾਗ ਤੇਜ਼ ਹੋ ਜਾਂਦਾ ਇਹੋ ਜਿਹੇ ਸਵਾਲਾਂ ਨਾਲ। ਛੇਤੀ ਦੱਸ।
ਸੌ।
ਨਹੀਂ, ਸੌ ਨਹੀਂ।
ਅੱਛਾ ਜੀ।
ਇਹ ਵੀ ਗਲਤ ਸ- ਜਵਾਬ ਆ।
ਅੱਛਾ ਜੀ। ਇੱਕ ਸੌ ਵੀਹ।
ਨਹੀਂ, ਇੱਕ ਸੌ ਵੀਹ ਵੀ ਨਹੀਂ। ਹਾਂਜੀ, ਦਰਸ਼ਕਾਂ ਨੂੰ ਵੀ ਬੇਨਤੀ ਆ ਕਿ ਸਵਾਲ ਦਾ ਜਵਾਬ ਜ਼ਰੂਰ ਦਿਓ ਕਮੈਂਟਾਂ ਵਿੱਚ। ਪੰਜ ਖਰਗੋਸ਼ ਪੰਜ ਸੇਬ ਪੰਜ ਮਿੰਟਾਂ 'ਚ ਖਾਂਦੇ ਆ ਤੇ ਵੀਹ ਖਰਗੋਸ਼ ਵੀਹ ਸੇਬ ਕਿੰਨੇ ਮਿੰਟਾਂ 'ਚ ਖਾਣਗੇ? ਹਾਂਜੀ।
ਹਾਂਜੀ। ਚਲੋ।
ਦੱਸੋ ਦੱਸੋ ਦੱਸੋ। ਪੰਜ ਖਰਗੋਸ਼ ਪੰਜ ਸੇਬ ਪੰਜ ਮਿੰਟਾਂ 'ਚ ਖਾਂਦੇ ਆ।
ਹੂੰ। ਹਾਂਜੀ।
ਤੇ ਵੀਹ ਖਰਗੋਸ਼ ਵੀਹ ਮਿੰਟਾਂ 'ਚ ਕਿੰਨੇ ਸੇਬ ਖਾਣਗੇ?
ਹੂੰ, ਤੀਹ।
ਨਹੀਂ, ਤੀਹ ਵੀ ਨਹੀਂ,
ਹੂੰ।
ਤੀਹ ਵੀ ਨਹੀਂ।
ਅੱਛਾ ਜੀ।
ਹਾਂ, ਦੇਈਏ ਜਵਾਬ ਫੇ?
ਹਾਂਜੀ, ਦੇ ਦਿਓ ਜਵਾਬ।
ਦੇ ਦਈਏ?
ਹਾਂਜੀ।
ਕਿ ਦਰਸ਼ਕਾਂ ਕੋਲੋਂ ਪੁੱਛ ਲਈਏ?
ਉਹਨਾਂ ਨੂੰ ਪੁੱਛ ਲਓ, ਵੀਡੀਓ ਪੁੱਛ ਲੈਂਦੇ।
ਹਾਂਜੀ, ਦਰਸ਼ਕਾਂ ਨੂੰ ਬੇਨਤੀ ਆ ਕਿ ਕਮੈਂਟਾਂ ਵਿੱਚ ਆਪਣੇ ਜਵਾਬ ਜ਼ਰੂਰ ਦਿਓ ਕਿ ਵੀਹ ਖਰਗੋਸ਼ ਵੀਹ ਮਿੰਟਾਂ 'ਚ ਕਿੰਨੇ ਸੇਬ ਖਾ ਜਾਣਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਹਾਂ ਕਿਹਨਾਂ ਨੂੰ ਪਤਾ ਹੈ, ਕਿਹਨਾਂ ਨੂੰ ਨਹੀਂ ਪਤਾ। ਧੰਨਵਾਦ।